ਹਾਂਜੀ, ਸਤਿ ਸ਼੍ਰੀ ਅਕਾਲ, welcome. ਕੀ ਹਾਲ ਚਾਲ, ਕਿਵੇਂ ਹੋ ਸਾਰੇ? ਠੀਕ ਠਾਕ? ਕਰਦੇ ਆਂ ਛੋਟੇ ਜਿਹੇ ਵਲੌਗ ਦੀ ਸ਼ੁਰੂਆਤ। ਸ਼ਾਮ ਦਾ ਟਾਈਮ, ਸ਼ਾਮੀ ਵਲੌਗ ਕੀਤਾ ਆਪਾਂ ਸ਼ੁਰੂ ਤੇ ਪੈਕਿੰਗ ਬੁਕਿੰਗ ਲੱਗੇ ਆਂ ਆਪਾਂ ਕਰਨ, ਕਿਉਂਕਿ ਸਵੇਰੇ ਆਪਣੀ ਤਿਆਰੀ ਦਿੱਲੀ ਜਾਣ ਦੀ। ਹੁਣ ਪੈਕਿੰਗ ਸ਼ੈਕਿੰਗ ਹੋਣ ਲੱਗੀ ਆ ਤੇ ਟਾਈਮ ਹੋ ਚੁੱਕਾ ਵਾ 7-8 ਵਜੇ ਦਾ। ਹਾਂਜੀ ਭਾਜੀ, ਤੁਸੀਂ ਉਂਗਲ ਖੜ੍ਹੀ ਕੀਤੀ ਏ, ਦੱਸੋ ਕੀ ਗੱਲ? ਅਜੇ ਇਹਨੂੰ ਬੜਾ ਬੁਖਾਰ ਹੋਇਆ, ਦਵਾਈ ਲੈ ਕੇ ਆਂਦੀ ਪਹਿਲਾਂ। ਸਵੇਰੇ 8 ਵਜੇ ਦਵਾਈ ਲੈਣ ਗਏ, ਇਹਦੀ ਸਿਹਤ ਠੀਕ ਨਹੀਂ ਸੀ। ਕਿਰਨ ਵੀ ਰੈਡੀ ਹੋ ਚੁੱਕੀ ਹੈ, ਆਪਣਾ ਸਮਾਨ ਸਮੂਨ ਪਾਉਣ ਡਈ ਹੈ। ਆਪਣਾ ਸਾਰੀ ਜਾਂਦਾ। ਤੇ ਬਾਕੀ ਚਲੋ, ਕਿਉਂ ਹਰਫਤਿਹ ਸਿੰਘ, ਕਹਿਣਾ ਕੁਛ ਤੁਸੀਂ? ਇੱਕ ਵੀ ਵੀਡੀਓ ਬਣਦੀ ਪਈ ਸਾਡੀ ਦੋਵਾਂ ਦੀ। ਖਾ ਠੀਕ ਹੈ ਪੁੱਤ ਦਾ? ਹੈਂ? ਖਾ ਠੀਕ ਹੈ ਸੋਹਣੇ ਦਾ?
ਸਵੇਰੇ ਇਹਨੂੰ ਕਿਹੜਾ ਸੂਟ ਪਾਉਣਾ?
ਹਾਂਜੀ, ਬਸ ਸਹੀ ਲੱਗਦਾ ਪਾ ਦਿਓ। ਲਓ ਬੈਗ ਬੂਗ ਮੈਂ ਕਰਾਂ ਪੈਕਿੰਗ। ਹੈਂ? ਸਵੇਰੇ ਬੜਾ ਬੁਖਾਰ ਸੀ ਇਹਨੂੰ ਮੁੰਡੇ ਨੂੰ, ਹੁਣ ਠੀਕ ਹੈ ਮੇਰਾ ਪੁੱਤ। ਅਜੇ ਉੱਥੇ ਗਰਮੀ 'ਚ ਪਤਾ ਨਹੀਂ ਕੀ ਬਣਨਾ ਸਾਡੇ ਨਾਲ ਉੱਥੇ। ਚਲੋ।
ਆਹ ਤੇ ਇਹਨੂੰ ਵੱਡਾ ਹੀ ਬਹੁਤ ਹੋਣਾ।
ਇਹ ਨਹੀਂ ਹੋਣਾ। ਪੈਕਿੰਗ ਹੁੰਦੀ ਹੋਈ, ਹਰ ਸਾਰੇ ਕੱਪੜੇ ਪੈ ਗਏ, ਆਪਣੇ ਵੀ ਪੈ ਗਏ, ਆਪਣੇ ਦਸਤਾਰਾਂ ਪੈ ਗਈਆਂ ਥੋੜ੍ਹੀਆਂ ਬਹੁਤ। ਬਾਕੀ ਆਹ ਦਵਾਈ ਹਰਫਤਿਹ ਦੀ ਰੱਖਤੀ ਨਾਲ। ਮਿੰਟੋ ਮਿੰਟੀ ਕਰ ਦਿਓ, ਸਵੇਰ ਦੀ ਪੈਕਿੰਗ ਹੋਣ ਡਈ ਆ, ਅਜੇ ਤੱਕ ਪੈਕਿੰਗ ਨਹੀਂ ਮੁੱਕੀ। ਟਾਈਮ ਵੇਖ ਲਓ ਕੀ ਹੋ ਗਿਆ ਆ, 10 ਵੱਜ ਚੁੱਕੇ ਆ। ਹੈਂ ਫਤਿਹ, ਕੀ ਗੱਲ ਆ ਪੁੱਤ ਮੇਰੇ ਨੂੰ? ਲੱਗੀ ਪੈਕਿੰਗ ਆਪਣੀ ਹੋ ਚੁੱਕੀ ਹੈ ਤਕਰੀਬਨ ਸਾਰੀ, ਥੋੜ੍ਹੀ ਬਾਹਲੀ ਰਹਿ ਗਈ ਹੈ ਪੈਕਿੰਗ। ਤੇ ਹਰਫਤਿਹ ਸਿੰਘ ਤੇ ਰੋਣ ਡਿਆ। ਕਰਤਾ ਟੈਚੀ ਬੰਦ। ਟਾਈਮ ਹੋ ਗਿਆ ਵੇਖੋ ਉੱਧਰ 12:30 ਹੋ ਚੁੱਕੇ। ਤੇ ਬਾਕੀ ਹੁਣ ਪੈਕਿੰਗ ਕਰਾਂਗੇ ਸਵੇਰੇ, ਸਵੇਰੇ ਆਪਣੀ ਰਵਾਨਗੀ। ਹੁਣ ਪੈਕਿੰਗ ਤੇ ਆਪਣੀ ਹੁਣ ਹੋ ਹੀ ਗਈ ਤਕਰੀਬਨ, ਤੇ ਬਾਕੀ ਹੁਣ ਥੱਕ ਗਏ ਆ, ਬਾਕੀ ਵਲੌਗ ਕਰਾਂਗੇ ਸਵੇਰੇ। ਮਿਲਦੇ ਆ ਫਿਰ morning time. Bye bye, good night. ਲੈ ਵੀ ਸਵੇਰ ਦਾ ਟਾਈਮ, ਉੱਠ ਗਏ ਆ, ਟਾਈਮ ਹੋ ਚੁੱਕਾ 5:30 ਦਾ ਤੇ ਚੱਲੇ ਆ ਦੁਕਾਨ ਤੇ। ਉੱਥੇ ਨਾ ਕੈਟਲ ਰਹਿ ਗਈ ਹਰਫਤਿਹ ਦੀ, ਜਿਵੇਂ ਛੋਟੀ ਕੈਟਲ ਹੁੰਦੀ ਨਾ ਪਾਣੀ ਗਰਮ ਰੱਖਣ ਵਾਲੀ, ਉਹ ਲੈ ਕੇ ਚੱਲੇ ਆ, ਉਹ ਲੈਣ ਚੱਲੇ ਆ। ਮੈਂ ਕਿਹਾ ਉਹ ਲੈ ਆਈਏ, ਉਸ ਤੋਂ ਬਗੈਰ ਗੱਡੀ ਨਹੀਂ ਚੱਲਣੀ ਹੈਗੀ। ਤੇ ਉੱਠ ਗਏ ਆ, ਕਿਰਨ ਵੀ ਉਹ ਡਈ ਆ, ਉੱਠ ਗਈ ਟਾਈਮ ਨਾਲ ਹੀ। ਤਿਆਰ ਹੋਏ ਮੇਰੇ ਆਉਂਦੇ ਮਿੰਟੋ ਮਿੰਟੀ ਤਿਆਰ ਹੋਊਗਾ ਤੇ ਹਰਫਤਿਹ ਨੂੰ ਕਰੋ ਤਿਆਰ ਤਾਂ 8 ਵਜੇ ਤੱਕ। ਲੈ ਵੀ ਕੈਟਲ ਵਗੈਰਾ ਲੈ ਲਈ ਹੈ, ਜਾ ਰਹੇ ਹਾਂ ਘਰ ਨੂੰ ਹੁਣ।
ਸਵੇਰ ਦਾ ਮੌਸਮ ਬਹੁਤ ਹੀ ਘੈਂਟ, ਸਵੇਰੇ ਸਵੇਰੇ ਸੈਰ ਕਰਨੀ ਚਾਹੀਦੀ ਹੈ। ਲਓ ਜੀ, ਦਸਤਾਰ ਆਪਾਂ ਬੰਨ੍ਹ ਲਈ ਆ ਤੇ ਰੈਡੀ ਸ਼ੈਡੀ ਆਪਾਂ ਹੋ ਚੁੱਕੇ ਆ। ਕਿੰਨੂ ਵੀ ਰੈਡੀ ਹੋ ਗਈ ਤੇ ਹਰਫਤਿਹ ਰੈਡੀ ਹੋਣ ਡਿਆ। ਹਾਂਜੀ, ਸ਼ੇਰੇ ਸ਼ੇਰੇ ਠਾਲਤਾ, ਸ਼ੇਰੇ ਸ਼ੇਰੇ ਕਹਿ ਬੱਬੂ। ਵੇਖੋ ਜੀ, ਟਾਈਮ ਹੋ ਚੁੱਕਾ ਵਾ 6:30 ਦਾ। ਅਸੀਂ ਤੇ ਉੱਠੇ ਬੜੇ ਟਾਈਮ ਦੇ, 4:30, 5 ਵਜੇ ਉੱਠੇ ਆਪਾਂ। ਟੈਚੀ ਤਾਂ ਆਪਣਾ ਰਾਤ ਦਾ ਤਿਆਰ ਤੇ ਅਸੀਂ ਹੋਏ ਹਾਂ ਸਵੇਰੇ ਤਿਆਰ। ਕਹੋ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਟਾਈਮ ਹੋ ਚੁੱਕਾ 7 ਵਜੇ ਦਾ ਤੇ 8 ਵਜੇ ਆਪਣੀ ਟ੍ਰੇਨ ਤੇ ਆਪਾਂ ਚੱਲੇ ਹਾਂ ਹੁਣ ਸਟੇਸ਼ਨ ਤੇ। ਇੱਥੋਂ ਨਿਕਲਦੇ ਹਾਂ ਬਾਹਰ ਤੇ ਫਿਰ ਦੇਖਦੇ ਹਾਂ ਕੋਈ ਆਟੋ ਮਿਲਦਾ ਈ ਰਿਕਸ਼ਾ ਤੇ ਜਾਵਾਂਗੇ। ਕਿਉਂ ਫਤਿਹ? ਕਹਿ ਦੋ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਬੁਖਾਰ ਠੀਕ ਆ ਬਾਊ ਦਾ? ਹੈਂ, ਠੀਕ ਆ? ਆਪਣੀ ਹੋ ਗਈ ਤੇ ਹੁਣ ਇੱਥੇ ਆਟੋ ਥੋੜ੍ਹੀ ਹੋਣਾ, ਆਟੋ ਤੇ ਹੁਣ ਉੱਧਰ ਜਾਣਾ ਪੈਣਾ। ਲੈ ਵੀ ਆਟੋ ਸਾਨੂੰ ਥੋੜ੍ਹਾ ਅੱਗੇ ਮਿਲਣਾ ਤੇ ਆਪਾਂ ਤੁਰ ਕੇ ਹੀ ਜਾਣ ਡੇ ਫਿਲਹਾਲ, ਤੁਰ ਕੇ, ਕਿਉਂਕਿ ਥੋੜ੍ਹਾ ਟਾਈਮ ਲੱਗ ਜਾਣਾ ਆਪਾਂ ਨੂੰ ਜਾਂਦੇ ਜਾਂਦੇ। ਉਹਦੇ ਬਹਿ ਗਏ ਆਟੋ 'ਚ, ਠੰਡੀਆਂ ਹਵਾਵਾਂ, ਕਦੇ ਐਂ ਨੂੰ ਕਦੇ ਇੱਧਰੋਂ। ਟਾਈਮ ਹੋ ਚੁੱਕਾ ਵਾ 7:30 ਦਾ। ਮਿਲਦੇ ਫਿਰ ਸਟੇਸ਼ਨ ਤੇ ਜਾ ਕੇ ਤੁਹਾਨੂੰ। ਮੰਮੀ ਹੁਣੀ ਵੀ ਆ ਗਏ ਹੋਣੇ ਉੱਥੇ। ਅਸੀਂ ਪਹੁੰਚ ਗਏ ਹਾਂ ਸਟੇਸ਼ਨ ਤੇ। ਇਹਨੂੰ ਟ੍ਰੇਨ ਅਜੇ ਆਈ ਨਹੀਂ ਗੀ, 15 ਕੁ ਮਿੰਟ ਤੱਕ ਟ੍ਰੇਨ ਆਉਣੀ ਆ। ਵੇਟਿੰਗ 'ਚ ਬੈਠੇ ਆਪਾਂ, ਵੇਟਿੰਗ ਹਾਲ 'ਚ। ਆਪਣਾ ਸ਼ਹਿਰ ਬਟਾਲਾ। ਫਤਿਹ, ਫਤਿਹ ਓਏ ਇੱਧਰ, ਫਤਿਹ ਓਏ।
ਆ ਗਿਆ।
ਫਤਿਹ ਕਿੱਥੇ ਆ ਗਿਆ? ਟ੍ਰੇਨ ਤੇ ਜਾਊਗਾ ਫਤਿਹ? ਟ੍ਰੇਨ ਤੇ ਘੁੰਮੇ ਕਰਨ ਜਾਊਗਾ। ਵੀ ਇਹ ਟ੍ਰੇਨ ਤੇ ਚੱਲ ਗਈ ਆ, ਹੁਣ ਆਉਣੀ ਆ ਇਸ ਤੋਂ ਬਾਅਦ। ਮੰਮੀ ਆ ਗਈ ਬੈਗ ਰੇੜਦੀ ਹੋਈ। ਮੰਮੀ, ਕੀ ਹਾਲ? ਠੀਕ ਆ ਗਏ ਜੇ? ਬੜੇ ਧੁੰਦੇ ਹੀ ਆਏ ਬੈਗ ਹੈ। ਕੀ ਹਾਲ? ਠੀਕ ਠਾਕ?
ਓਏ ਫਤਿਹ, ਇੱਧਰ ਆ ਨਾ।
8:15 ਦਾ ਟਾਈਮ ਆ ਤੇ ਅਜੇ ਟ੍ਰੇਨ ਆਈ ਨਹੀਂ ਗੀ। ਉਡੀਕਣ ਡਏ ਆਪਾਂ। ਆਪਣੀ ਟ੍ਰੇਨ ਆ ਚੁੱਕੀ ਹੈ। ਟ੍ਰੇਨ 'ਚ ਹਰਫਤਿਹ ਸਿੰਘ ਬਹਿ ਗਿਆ ਟ੍ਰੇਨ ਚ ਬਾਊ। ਬਾਊ ਬਹਿ ਗਿਆ ਵਾ, ਸੋਹਣਾ ਜਿਹਾ ਬਹਿ ਗਿਆ ਗੁੱਗੂ। ਦਿੱਲੀ ਪਹੁੰਚ ਜਾਣਾ ਸ਼ਾਮ ਨੂੰ ਕਿ। ਠੀਕ ਹੈ ਮੇਰਾ ਬਾਊ।
ਟੈਚੀ ਐਂ ਨੂੰ ਕਰ ਦੋ।
ਟੈਚੀ ਅੜ ਗਿਆ ਹੁਣ। ਹਾਂਜੀ ਮੰਮੀ, ਕਿੱਦਾਂ ਕਰਨਾ ਹੈ?
ਰਹਿਣ ਦੇ ਹੁਣ, ਇੱਥੇ ਰਹਿਣ ਦੇ, ਗਾੜੀ ਢੋ ਜਿਹੀ ਲਾਈ।
ਮੰਮੀ ਕੀ ਕਰਨ ਡਈ?
ਵੀ ਟਾਈਮ ਹੋ ਚੁੱਕਾ 8:30 ਦਾ। ਬਾਹਰ ਵਿੰਡੋ ਵਾਲੀ ਸੀਟ, ਵਿੰਡੋ ਵਾਲੀ ਸੀਟ ਵਧੀਆ ਕਿ ਨਹੀਂ? ਵਿੰਡੋ ਵਾਲੀ ਸੀਟ ਵਧੀਆ ਕਿ ਨਹੀਂ? ਨਾਲ ਬਾਹਰ ਦਾ ਵਿਊ ਲੱਭਦਾ। ਨਾ, ਇਹ ਥੋੜ੍ਹੀ ਖੋਲ੍ਹਣੇ ਆ।
ਆ ਮੈਂ ਆਪ ਉੱਪਰ ਕੀਤਾ।
ਠੀਕ ਆ, ਵਧੀਆ।
ਹੇਠਾਂ ਇੱਥੇ ਅੜਾਇਆ ਯਾ ਕੁੰਡੀ ਨਾਲ।
ਇਹ ਸਹੀ ਹੈ। ਤੇ ਧੁੱਪ ਪੈਂਦੀ ਨਾ ਕहीं ਤਾਂ ਤਾਂ ਕਰ ਲੈਂਦੇ ਆ। ਆ ਧੁੱਪ ਆ ਰਹੀ ਨਾ ਵੈਸੇ ਇੱਧਰਲੇ ਬੰਨੇ, ਤਾਂ ਕਰਕੇ ਫਿਰ ਹੋ ਜਾਂਦਾ ਮੁਸ਼ਕਲ। ਯਾਰ ਫਤਿਹ ਸਿੰਘ ਤੇ ਦਾਦੀ ਆਪਣੀ ਨਾਲ ਖੇਡਣ ਡਿਆ। ਆਏ ਸੀ ਵਧੀਆ ਜਰਨਲ ਇੱਕ ਵਾਰੀ ਗਏ ਨਾ, ਪਤਾ ਹੀ ਜਰਨਲ ਚ ਗਏ, ਬੜਾ ਤੰਗ ਹੋਏ ਜਰਨਲ ਦੇ ਵਿੱਚ, ਸੱਚੀ ਗੱਲ ਹਨਾ। ਸੀਟ ਨਹੀਂ ਮਿਲੀ ਕਿਤੇ ਵੀ ਆ, ਭਈਏ ਚ ਭਈਆ ਵੱਜਦਾ ਉਹਦੇ। ਲੈ ਵੀ ਨਾਸ਼ਤਾ ਲੱਗੇ ਕਰਨ। ਆਹ ਬੈਗ ਦੇ ਵਿੱਚ ਨਾਸ਼ਤਾ ਵਾ। ਸਾਰੇ ਨਾਸ਼ਤਾ ਖਾਣ ਹੋ ਗਏ ਰੈਡੀ। ਹਰਫਤਿਹ ਸਿੰਘ ਸੌਂ ਗਿਆ। ਤੇ ਅੰਮ੍ਰਿਤਸਰ ਲੱਗ ਗਈ ਆ ਟ੍ਰੇਨ। ਅੰਮ੍ਰਿਤਸਰ ਸਟੇਸ਼ਨ ਤੇ ਪਹੁੰਚ ਗਏ ਆਪਾਂ। ਇਹ 10 ਵੱਜ ਗਏ ਤੇ ਟ੍ਰੇਨ ਲੱਗੀ ਅੰਮ੍ਰਿਤਸਰ। ਹਾਂਜੀ, ਕੀ ਕਹਿੰਦੇ ਤੁਸੀਂ?
ਮੰਮੀ ਦਾ ਰੁਮਾਲ ਕਿੰਨਾ
ਲੈ ਵੀ ਰੋਟੀ ਆਪਣੀ ਆ ਗਈ। ਖਾ ਲਾ ਹੁਣ ਕਿ ਹੱਸੀ ਜਾਣਾ। ਚਾਰਜ ਲਾਤਾ ਪਾਓ, ਲੀਡ ਆਪਾਂ ਲੰਬੀ ਲੈਂਦੀ ਥੋੜੀ ਦੋ ਦੀ।
ਜੋਤ ਦਵਾ ਬਾਬੂ ਤੈਨੂੰ।
ਖਾ ਲਾ, ਖਾ ਲਾ ਤੂੰ ਵੀ। ਲੈ ਵੀ ਰੋਟੀ ਪਾਣੀ ਖੁੱਲ ਗਿਆ ਉੱਧਰ ਵੀ ਤੇ ਇੱਧਰ ਵੀ। ਨਾਸ਼ਤਾ ਹੁੰਦਾ ਸਵੇਰ ਦਾ। ਕਿਉਂ ਵੀ ਅੱਜ ਛਕ ਲਓ ਤੁਸੀਂ ਤੇ ਹਰਫਤਿਹ ਛਕ।
ਬੋਤਲ ਲਿਆ ਫੜ।
ਖਾ ਲਓ, ਖਾ ਲਓ ਫਿਰ। ਚਾਹ ਫਿਰ ਪੀਣੀ? ਚਾਹ ਆ ਗਈ, ਪੀ ਲਓ ਘੁੱਟ ਘੁੱਟ।
ਚਾय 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 ਚਾय।
ਚਾਹ ਚਾਹ ਕਰਨੀ ਯਾਰ। ਕਿੰਨੇ ਦਾ ਕੱਪ?
10 का कप। कितना कर दूं?
ਹਮੇਂ ਕਿੰਨੇ ਪੀਣੀ? ਦੋ ਕੱਪ ਕਰ ਦੇ। ਪੀਣੀ ਕਿ ਦੋ ਕਰ ਦੇ ਯਾਰ। ਚੰਗੀ ਹੈ ਚਾਹ, ਵਧੀਆ।
ਬੈਗ ਠਾ ਲਏ। ਚਾਹ ਆ ਗਈ। ਸਵਾਦ ਆ ਕਹਿੰਦਾ। ਠੀਕ ਹੈ, ਸਵਾਦ। ਉਧਰ ਦੇ ਮੰਮੀ। ਸਵਾਦ ਆ ਨਾ? ਸਵਾਦ ਆ ਚਾਹ, ਵਧੀਆ, ਜ਼ਬਰਦਸਤ। ਚਾਹ ਪੀ ਲਓ ਯਾਰ। ਹਰਫਤਿਹ ਇੱਧਰ ਹੈ, ਹਰਫਤਿਹ ਹੋਏ ਓਕੇ। ਇਹ ਮੇਰਾ ਬਾਊ ਆਈ ਹੱਥੀਆਂ ਵੀ ਆ ਗਈਆਂ। ਫਤਿਹ ਕਿੱਥੇ ਆਇਆ? ਫਤਿਹ ਅੰਮ੍ਰਿਤਸਰ ਤੋਂ ਅੱਗੇ ਆ ਗਿਆ ਥੋੜਾ ਜਿਹਾ, ਹਨਾ? ਹਨਾ ਫਤਿਹ ਭਾਈ ਸਾਹਿਬ? ਇੱਧਰ ਇੱਧਰ, ਮੁਖੜਾ ਨਹੀਂ ਖਾਣਾ, ਮੁਖੜਾ ਨਹੀਂ ਖਾਣਾ ਹੈਗਾ। ਚਲੋ ਠੀਕ ਹੈ, ਫਿਰ ਮਿਲਦੇ ਆ ਤੁਹਾਨੂੰ ਨਵੀਂ ਵੀਡੀਓ ਨਾਲ। ਬਾਏ ਬਾਏ, ਗੁੱਡ ਨਾਈਟ, ਰੱਬ ਰਾਖਾ, ਸਤਿ ਸ਼੍ਰੀ ਅਕਾਲ। ਫਤਿਹ ਕਹਦੇ ਸਤਿ ਸ਼੍ਰੀ ਅਕਾਲ, ਬਾਏ ਬਾਏ।